ਹੱਕ ਹੱਕ ਅਗਾ ਗੁਰ ਗੋਬਿੰਦ ਸਿੰਘ, ਸ਼ਾਹ ਸ਼ਗਨ ਸ਼ਾਹ ਗੁਰ ਗੋਬਿੰਦ ਸਿੰਘ। ਸ਼ਾਹ ਸ਼ਗਨ ਸ਼ਾਹ, ਸ਼ਾਹ ਸ਼ਗਨ ਸ਼ਾਹ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲਗਾਈ ਗਈ ਧਾਰਮਿਕ ਸਭਾ ਨਿਭਾਉਣ ਲਈ, ਸੇਵਾ ਨਿਭਾਉਣ ਲਈ ਅੱਜ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸਾਬਕਾ ਸਾਂਸਦ ਫਤਿਹਗੜ੍ਹ ਸਾਹਿਬ ਪਹੁੰਚੇ। ਉਹਨਾਂ ਨਾਲ ਗੱਲਬਾਤ ਕਰ ਲੈਣਾ ਹੈ। ਪ੍ਰੇਮ ਚੰਦੂਮਾਜਰਾ ਸਾਹਿਬ, ਅੱਜ ਸੇਵਾ ਨਿਭਾਉਣ ਪਹੁੰਚੇ, ਕੀ ਕਹਿਣਾ ਚਾਹੋਗੇ?
ਅੱਜ ਸ਼ਹੀਦਾਂ ਦੀ ਇਸ ਪਵਿੱਤਰ ਧਰਤੀ ਤੇ ਜਿੱਥੇ ਅਸੀਂ ਨਤਮਸਤਕ ਹੋ ਕੇ ਮਹਾਨ ਸ਼ਹੀਦਾਂ ਨੂੰ, ਮਾਤਾ ਗੁਜਰੀ ਜੀ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ ਸਤਿਕਾਰ ਭੇਟ ਕਰਦੇ ਹਾਂ। ਅੱਜ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦਿਹਾੜੇ ਤੇ ਵੀ ਉਸ ਮਹਾਨ ਕੁਰਬਾਨੀ ਨੂੰ, ਸ਼ਹਾਦਤ ਨੂੰ ਪ੍ਰਣਾਮ ਕਰਦੇ ਹਾਂ ਔਰ ਨਾਲ ਜਥੇਦਾਰ ਸਾਹਿਬਾਨ ਵੱਲੋਂ ਜੋ ਸਾਨੂੰ ਸੇਵਾ ਲਾਈ ਆ, ਅੱਜ ਇਸ ਪਵਿੱਤਰ ਸਥਾਨ ਤੇ ਉਹ ਸੇਵਾ ਕਰਕੇ ਮਨ ਨੂੰ ਬੜਾ ਸਕੂਨ ਹੋਇਆ, ਮਨ ਨੂੰ ਬੜੀ ਤਸੱਲੀ ਹੋਈ ਆ। ਜੋ ਵੀ ਅਕਾਲੀ ਸਰਕਾਰ ਸਮੇਂ ਉਸ ਸਮੇਂ ਦੀ ਲੀਡਰਸ਼ਿਪ ਵੱਲੋਂ ਗਲਤੀਆਂ ਜਾਂ ਕਮੀਆਂ ਜੋ ਘਾਟਾਂ ਰਹੀਆਂ, ਉਹਨਾਂ ਦੇ ਖਿਮਾ ਜਾਚਕਾ ਲਈ ਅਸੀਂ ਲਿਖਤੀ ਤੌਰ ਤੇ ਆਪ ਹਾਜ਼ਰ ਹੋ ਕੇ ਵੀ ਅਰਜ਼ੀ ਦਿੱਤੀ ਸੀ ਤੇ ਸਿੰਘ ਸਾਹਿਬਾਨ ਨੇ ਵੀ ਬਾਕੀ ਜਿਨ੍ਹਾਂ ਨੇ ਅਰਜ਼ੀ ਨਹੀਂ ਦਿੱਤੀ ਉਹਨਾਂ ਨੂੰ ਬੁਲਾ ਕੇ ਜਿਸ ਤਰ੍ਹਾਂ ਦੀ ਜ਼ਿੰਮੇਵਾਰੀ ਬਣਦੀ ਸੀ ਉਸ ਤਰ੍ਹਾਂ ਦੀ ਸੇਵਾ ਲਾਈ ਤੇ ਅਸੀਂ ਉਹ ਸੇਵਾ ਕਰ ਰਹੇ ਹਾਂ। ਔਰ ਮੈਨੂੰ ਤਾਂ ਜਮਾਤੀ ਤੌਰ ਤੇ ਵੀ ਬਹੁਤ ਖੁਸ਼ੀ ਹੈ, ਸਾਰੀ ਤਸੱਲੀ ਆ, ਜਾਤੀ ਤੌਰ ਤੇ ਬਹੁਤ ਤਸੱਲੀ ਆ, ਕਿਉਂਕਿ ਮੇਰੇ ਬਾਰੇ ਬਹੁਤ ਭਾਰੋ ਭੁਲੇਖੇ ਤੇ ਗਲਤ ਖਬਰਾਂ ਅਖਬਾਰਾਂ ਵਿੱਚ ਕਾਂਗਰਸੀ ਲੋਕਾਂ ਨੇ ਛਪਾਈਆਂ ਸੀ। ਪਰ ਮੈਂ ਸਮਝਦਾ ਸਿੰਘ ਸਾਹਿਬਾਨ ਨੇ ਜਿੱਥੇ ਉਹ ਸਮਾਗ ਰਚਣ ਵਾਲੀ ਪੋਸ਼ਾਕ ਵਾਲੀ ਕਹਾਣੀ ਜਿਹੜੀ ਝੂਠੀ ਮੇਰੇ ਨਾਂ ਤੇ ਮੜ੍ਹੀ ਗਈ ਸੀ, ਭਾਵੇਂ ਢੀਂਡਸਾ ਸਾਹਿਬ ਨੇ ਦੂਜੇ ਦਿਨ ਦਰੁਸਤ ਕਰਤੀ ਸੀ, ਪਰ ਉਹਦੇ ਬਾਰੇ ਫਿਰ ਵੀ ਭੁਲੇਖੇ ਪਾਏ ਜਾਂਦੇ ਸੀ, ਤੇ ਤਸੱਲੀ ਬਾਰੇ ਦਿੱਤੀ। ਤੇ ਦੂਜੇ ਜਿਹੜੇ ਬਿਆਨ ਸੀ ਜਿਨ੍ਹਾਂ ਦਾ ਮਤਲਬ ਮੈਂ ਰਿਕਾਰਡ ਲੈ ਕੇ ਵੀ ਮਤਲਬ 8 ਤਰੀਕ ਨੂੰ ਸੇਵਾ ਕਰਨ ਤੋਂ ਬਾਅਦ ਸਿੰਘ ਸਾਹਿਬਾਨ ਕੋਲ ਜਾਊਂਗਾ, ਉਦੋਂ ਵੀ ਮੈਂ ਸਾਰੀ ਗੱਲ ਵਾਰ-ਵਾਰ ਸੰਗਤ ਦੇ ਸਾਹਮਣੇ ਜਦੋਂ ਮਨੋਂ ਦੱਸੀ, ਹੋ ਸਕਦਾ ਮੇਰੇ ਵੱਲੋਂ ਰੱਖਣ ਲੱਗਿਆ ਗਲਤੀ ਵੀ ਹੋਈ ਹੋਵੇ, ਪਰ ਜਥੇਦਾਰ ਸਾਹਿਬਾਨਾਂ ਦੀ ਤਸੱਲੀ ਹੋਈ ਜਦੋਂ ਮੈਂ ਸੰਗਤ ਦੇ ਵਿੱਚ ਪੂਰੀ ਗੁਰੂ ਨੇ ਮੈਨੂੰ ਮੱਤ ਬਖਸ਼ੀ, ਸਮੱਤ ਬਖਸ਼ੀ ਔਰ ਇਹ ਗੱਲ ਕਹਿਣ ਦਾ ਹੌਸਲਾ ਦਿੱਤਾ, ਸੱਚ ਸੁਣਾਉਣ ਦਾ, ਕਿ ਉਹ ਸੱਚ ਸੁਣਨ ਤੋਂ ਬਾਅਦ ਸਿੰਘ ਸਾਹਿਬਾਨ ਦੀ ਤਸੱਲੀ ਹੋਈ। ਮੈਨੂੰ ਇਸ ਗੱਲ ਦਾ ਖੁਸ਼ੀ ਵੀ ਆ ਕਿ ਉਹ ਭੁਲੇਖੇ ਜਿਹੜੇ ਦੂਰ ਹੋਏ। ਪਰ ਫੇਰ ਵੀ ਕੁਝ ਲੋਕਾਂ ਨੇ ਖੱਲਲ ਪਾਉਣ ਦੀ ਯਤਨ ਕੀਤਾ। ਜਦੋਂ ਸੁਖਾਵਾ ਮਾਹੌਲ ਬਣਿਆ, ਜਦੋਂ ਏਕਤਾ ਦਾ ਮਾਹੌਲ ਬਣਿਆ, ਕੁਝ ਲੋਕਾਂ ਨੇ ਮਤਲਬ ਮਾਹੌਲ ਨੂੰ ਖਰਾਬ ਕਰਨ ਲਈ ਆਪਣੀ ਆਦਤ ਅਨੁਸਾਰ ਮਤਲਬ ਉਸ ਤਰ੍ਹਾਂ ਦੀਆਂ ਗੱਲਾਂ ਕਹੀਆਂ ਜਿਹੜੀਆਂ ਪੋਸੀਬਲ ਹੀ ਨਹੀਂ ਹੈ, ਜਿਹੜੀਆਂ ਹੋ ਹੀ ਨਹੀਂ ਸਕਦੀਆਂ। ਮਤਲਬ ਬਲੈਕ ਥੰਡਰ ਜਿਹੜਾ ਹੈ ਬਰਨਾਲਾ ਸਰਕਾਰ 'ਚ ਨਹੀਂ ਹੋਇਆ, ਇਹ ਦੁਨੀਆ ਨੂੰ ਪਤਾ, ਇਹ ਗਵਰਨਰੀ ਰਾਜ 'ਚ ਹੋਇਆ ਸੀ। ਤੇ ਉਸ ਬਲੈਕ ਥੰਡਰ ਦੇ ਵਿਰੁੱਧ ਬੁੜੈਲ ਜੇਲ੍ਹ 'ਚ ਅਸੀਂ ਵਿਰੋਧ ਕਰਦੇ ਹਾਂ, ਮੁਜ਼ਾਹਰਾ ਕਰਦੇ ਹਾਂ, ਜੇਲ੍ਹ ਕੱਟੀ 2-2.5 ਮਹੀਨੇ। ਉਹ ਤੋਂ ਪਹਿਲਾਂ 1986 ਵਿੱਚ ਜਦੋਂ ਪੁਲਿਸ ਐਂਟਰੀ ਕੀਤੀ ਸੀ ਰਵੀਰੋ ਨੇ, ਉਦੋਂ ਮੈਂ ਵਜ਼ੀਰੇ ਹੈ ਨਹੀਂ ਸੀ, ਬਲਕਿ ਰਵੀਰੋ ਨਾਲ ਤਾਂ ਮੇਰੀ ਟੱਕਰ ਇਹਨਾਂ ਗੱਲਾਂ ਤੇ ਹੋਈ, ਮੇਰਾ ਟਕਰਾਅ ਹੀ ਉਹਦੇ ਨਾਲ ਇਸ ਗੱਲ ਤੇ ਹੁੰਦਾ ਰਿਹਾ। ਜਦੋਂ ਜਿਵੇਂ ਆਲਮ ਬ੍ਰਿਗੇਡ ਦੀ ਤਰਜ਼ ਤੇ ਉਹ ਇੱਕ ਇਸ ਤਰ੍ਹਾਂ ਦੀ ਬ੍ਰਿਗੇਡ ਲੱਗਿਆ ਸੀ ਬਣਾਉਣ, ਮੈਂ ਵਜ਼ੀਰ ਸੀ ਉਦੋਂ, ਮੈਂ ਸਖਤੀ ਨਾਲ ਉਹਨੂੰ ਘੂਰ ਕੇ ਰੋਕਿਆ ਸੀ, ਜਿਹੜੀ ਉਹ ਬਣ ਨਹੀਂ ਸੀ ਦਿੱਤੀ। ਬਾਅਦ ਚ ਆਲਮ ਬ੍ਰਿਗੇਡ ਬਣੀ, ਜਿਹਦੇ ਹਜ਼ਾਰਾਂ ਮੁੰਡੇ ਸ਼ਹੀਦ ਹੋਏ। ਫਿਰ ਰਵੀਰੋ ਤੇ ਘੂਰ ਕੇ ਰੋਪੜ ਜ਼ਿਲ੍ਹੇ ਦੇ ਦੋ ਮੁੰਡੇ ਮਰਨ ਤੋਂ ਬਚਾਏ, ਝੂਠੇ ਪੁਲਿਸ ਮੁਕਾਬਲੇ ਤੋਂ ਬਚਾਏ। ਅੱਜ ਚਰਨਜੀਤ ਚੰਨਾ ਝੱਲੀਆਂ ਤੋਂ, ਉਹਦੇ ਪਰਿਵਾਰ ਤੋਂ ਪੁੱਛਿਆ ਜਾ ਸਕਦਾ, ਹਰਮੀਤ ਸਿੰਘ ਭਾਊਵਾਲ ਉਹਦੇ ਪਰਿਵਾਰ ਤੋਂ ਪੁੱਛਿਆ ਜਾ ਸਕਦਾ, ਜਥੇਦਾਰ ਉਜਾਗਰ ਸਿੰਘ ਵਡਾਲੀ ਜਿਉਂਦੇ ਨੇ, ਉਹਨਾਂ ਤੋਂ ਪੁੱਛਿਆ ਜਾ ਸਕਦਾ ਕਿ ਕਿਵੇਂ ਉਹਨਾਂ ਨੌਜਵਾਨਾਂ ਨੂੰ ਰਵੀਰੋ ਨੂੰ ਘੂਰ ਕੇ ਮੈਂ ਉਹਨਾਂ ਦੇ ਝੂਠੇ ਪੁਲਿਸ ਮੁਕਾਬਲੇ ਤੋਂ ਜਾਨ ਬਚਾਈ ਸੀ। ਭਾਵੇਂ ਮੇਰੇ ਪਿੰਡੇ ਤੇ ਤਸ਼ੱਦਦ ਵੀ ਮੈਨੂੰ ਸਹਿਣਾ ਪਿਆ, ਝੂਠੇ ਇਲਜ਼ਾਮ ਵੀ ਮੇਰੇ ਤੇ ਲਾਏ, ਮਤਲਬ ਗਲਤ ਬਿਆਨਬਾਜ਼ੀਆਂ ਵੀ ਕੀਤੀਆਂ, ਪਰ ਗੁਰੂ ਨੇ ਬਖਸ਼ਿਸ਼ ਕੀਤੀ। ਦੋ ਵਾਰੀ ਸੀਬੀਆਈ ਦੀ ਇਨਕੁਆਇਰੀ ਕਰਾਉਣ ਦੇ ਬਾਅਦ ਵੀ ਮੇਰੇ ਤੇ 5 ਪੈਸੇ ਦਾ ਕੋਈ ਇਲਜ਼ਾਮ ਨਹੀਂ ਲੱਗ ਸਕੇ। ਫਿਰ ਐਂਟੀ ਟੈਰਰਿਸਟ ਐਕਟ ਲਾਤਾ, ਉਹ ਵੀ ਪੂਰਾ ਯਤਨ ਕੀਤਾ, ਉਹ ਵੀ ਸਿੱਧ ਨਹੀਂ ਕਰ ਸਕੇ। 8 ਮਹੀਨੇ ਬਾਅਦ ਬਾਇੱਜ਼ਤ ਮੈਂ ਬਰੀ ਹੋਇਆ, ਭਾਵੇਂ ਪਿੰਡੇ ਤੇ ਤਸ਼ੱਦਦ ਹੰਢਾਉਣਾ ਪਿਆ, ਪਰ ਸੱਚ ਸੱਚ ਹੀ ਹੁੰਦਾ ਔਰ ਸੱਚ ਸੁਣਾਉਣ ਦੀ ਗੁਰੂ ਨੇ ਮੈਨੂੰ ਸਮਰੱਥ ਬਖਸ਼ੀ, ਸ਼ਕਤੀ ਬਖਸ਼ੀ। ਔਰ ਜਿਹੜਾ ਝੂਠ ਮੇਰੇ ਵਿਰੁੱਧ ਬੋਲਿਆ ਜਾ ਰਿਹਾ ਸੀ, ਉਹ ਸਿੰਘ ਸਾਹਿਬਾਨ ਨੇ ਸੰਗਤ ਦੇ ਸਾਹਮਣੇ ਲਿਆ ਕੇ ਉਹ ਝੂਠ ਨੂੰ ਨੰਗਾ ਕੀਤਾ ਔਰ ਸੱਚ ਦੀ ਪਹਿਰੇਦਾਰੀ ਕਰਨ ਤੇ ਮੈਨੂੰ ਇਸ ਗੱਲ ਦੀ ਤਸੱਲੀ ਆ। ਤੇ ਬਾਕੀ ਜਿਹੜਾ ਖੱਲਲ ਪਾਉਣ ਦੀ ਗੱਲ ਕੀਤੀ ਆ, ਗਲਤ ਬਿਆਨਬਾਜ਼ੀ ਉੱਤੇ ਗੱਲ ਕੀਤੀ ਆ, ਇਲਜ਼ਾਮ ਲਾਉਣ ਦੀ ਗੱਲ ਕੀਤੀ ਆ, ਉਹ ਕਿਉਂਕਿ 8 ਤਰੀਕ ਤੱਕ ਅਸੀਂ ਸੇਵਾ ਕਰਦੇ ਆ, ਕਿਸੇ ਤੇ ਮੈਂ ਨਿੱਜੀ ਇਲਜ਼ਾਮਬਾਜ਼ੀ ਨਹੀਂ ਲਾਉਣਾ ਚਾਹੁੰਦਾ, ਨਾ ਐਸਾ ਮਾਹੌਲ ਆ। ਪਰ 8 ਤੋਂ ਬਾਅਦ ਲਿਖਤੀ ਤੌਰ ਤੇ ਸਿੰਘ ਸਾਹਿਬਾਨ ਕੋਲ ਜਾ ਕੇ ਇਹ ਗੱਲ ਮੈਂ ਜ਼ਰੂਰ ਅਰਜ਼ ਕਰਾਂਗਾ। ਵੈਸੇ ਉਹਨਾਂ ਦਾ ਧੰਨਵਾਦ ਵੀ ਕਰਾਂਗਾ, ਤਸੱਲੀ ਵੀ ਪ੍ਰਗਟ ਕਰਾਂਗਾ। ਜੋ ਨਿੱਜੀ ਬਿਆਨਬਾਜ਼ੀ ਸੀ ਤੇ ਉਹਨੂੰ ਪੂਰਾ ਪਰਦਾ ਚੁੱਕਿਆ, ਝੂਠ ਨੂੰ ਨੰਗਾ ਕੀਤਾ ਤੇ ਜਿਨ੍ਹਾਂ ਨੇ ਇਹ ਮਾਹੌਲ ਖਰਾਬ ਕਰਨ ਦਾ ਯਤਨ ਕੀਤਾ, ਉਹਨਾਂ ਨੂੰ ਮੈਂ ਜ਼ਰੂਰ ਸਿੰਘ ਸਾਹਿਬਾਨ ਦੇ ਸਾਹਮਣੇ ਤੱਥ ਪੇਸ਼ ਕਰਕੇ ਲਿਆਵਾਂਗਾ ਕਿ ਬਲੈਕ ਥੰਡਰ ਕਦੋਂ ਹੋਇਆ ਸੀ, ਕੌਣ ਉਹਦੇ ਲਈ ਜ਼ਿੰਮੇਵਾਰ ਸੀ।
ਪ੍ਰੋਫੈਸਰ ਸਾਹਿਬ ਜਿਹੜਾ ਪ੍ਰੋਫੈਸਰ ਸਾਹਿਬ, ਇਹ ਜਿਹੜਾ sukhbir singh badal ਤੇ ਜਿਹੜਾ ਹਮਲਾ ਹੋਇਆ ਤੇ ਜਿਹੜਾ ਸੋਸ਼ਲ ਮੀਡੀਆ ਤੇ ਪ੍ਰਚਾਰ ਹੋ ਰਿਹਾ ਵੀ ਸਜ਼ਾ ਕਿਤੇ ਨਾ ਕਿਤੇ ਘੱਟ ਮਿਲੀ ਹੈ, ਤੈਨੂੰ ਐ ਨਹੀਂ ਲੱਗਦਾ ਵੀ ਜਿਹੜਾ ਪ੍ਰਚਾਰ ਕੌਣ ਕਰ ਰਿਹਾ?
ਦੇਖੋ, ਗੱਲ ਇਹ ਆ ਵੀ ਸਜ਼ਾ ਘੱਟ ਮਿਲੀ, ਵੱਧ ਮਿਲੀ, ਮੈਂ ਇਹ ਤੇ ਚਰਚਾ ਨਹੀਂ ਕਰਨਾ ਚਾਹੁੰਦਾ, ਪਰ ਜਿੱਥੇ ਤੱਕ sukhbir singh badal ਹੋਰਾਂ ਤੇ ਫਾਇਰਿੰਗ ਹੋਈ ਹੈ, ਉਹਦੀ ਮੈਂ ਨਿੰਦਾ ਕਰਦਾ ਔਰ ਮੈਂ ਸਮਝਦਾ ਕਿ ਉਹਦੀ ਜਾਂਚ ਹੋਣੀ ਚਾਹੀਦੀ ਹੈ, ਜੁਡੀਸ਼ਰੀ ਜਾਂਚ ਹੋਣੀ ਚਾਹੀਦੀ ਹੈ, ਤੱਥ ਸਾਹਮਣੇ ਆਉਣੇ ਚਾਹੀਦੇ ਆ, ਅਸਲੀਅਤ ਦਾ ਪਤਾ ਲੱਗਣਾ ਚਾਹੀਦਾ ਔਰ ਇਸ ਘਟਨਾ ਦੀ ਅਸੀਂ ਪੁਰਜ਼ੋਰ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਔਰ ਗੁਰੂ ਦਾ ਸ਼ੁਕਰਾਨਾ ਕਰਦੇ ਹਾਂ ਕਿ ਉਹ ਟਿਫਨ ਹੋਣ ਦਿੱਤੇ।
ਬਾਗੀ ਤੇ ਬਾਗੀ ਇਕੱਠੇ ਹੋਣ ਲਈ ਕਿਹਾ ਗਿਆ ਤੇ ਅੱਜ ਮਤਲਬ ਕੋਰ ਕਮੇਟੀ ਦੀ ਮੀਟਿੰਗ ਵੀ ਹੈ, ਤੁਹਾਡਾ ਕੀ ਰੋਲ ਹੋਵੇਗਾ ਜਿਹੜੇ ਇਕੱਠੇ ਕਰਨ ਦੇ ਵਿੱਚ Akali Dal ਤੇ?
ਦੇਖੋ, ਅਸੀਂ ਤਾਂ ਚਾਹੁੰਦੇ ਹਾਂ ਵੀ ਇਕੱਠੇ ਹੋਣ। ਅਸੀਂ ਤਾਂ ਚਾਹੁੰਦੇ ਹਾਂ ਕਿ ਜਿਹੜੀ ਅੱਡ ਅੱਡ ਸਾਡੀ ਸ਼ਕਤੀ ਆ, ਉਹ ਇੱਕ ਜੁੱਟ ਹੋਵੇ, ਇੱਕ ਸੁਰ ਹੋਵੇ ਔਰ ਜਥੇਦਾਰ ਸਾਹਿਬਾਨ ਨੇ ਜਿਹੜੀ ਕਮੇਟੀ ਬਣਾ ਕੇ ਫਾਰਮੂਲਾ ਤਿਆਰ ਕੀਤਾ, ਅਸੀਂ ਉਹਨੂੰ ਸਹਿਯੋਗ ਦੇਵਾਂਗੇ।
ਜੀ, ਇਹ ਸਨ ਸਾਬਕਾ ਸਾਂਸਦ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਜਿਨ੍ਹਾਂ ਨੇ ਕਿਹਾ ਕਿ ਸਜ਼ਾ ਪੂਰੀ ਹੋਣ ਤੋਂ ਬਾਅਦ ਉਹ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਾ ਕੇ ਜਥੇਦਾਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਵੀ ਕਰਨਗੇ। Ajit WebTV ਲਈ ਫਤਿਹਗੜ੍ਹ ਸਾਹਿਬ ਤੋਂ ਜਤਿੰਦਰ ਸਿੰਘ ਰਾਠੌਰ।